ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Baldev Singh Sirsa, ਜੋ ਕਿ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਖੇਤੀ ਵਿਰੋਧੀ ਤਿੰਨ ਕਾਨੂੰਨ ਬਣਾਏ ਗਏ ਅਤੇ ਬਿਜਲੀ ਸੋਧ ਬਿੱਲ 2020 ਅਤੇ ਪ੍ਰਦੂਸ਼ਣ ਦੇ ਨਾਂ ਦੇ ਉੱਤੇ ਜੋ ਕਿ ਬਹੁਤ ਵੱਡਾ ਇੱਕ ਕਹਿਰ ਵਰਤਾਇਆ ਜਾ ਰਿਹਾ, ਇਹ ਕਾਨੂੰਨ ਬਣਾਏ ਜਾ ਰਹੇ ਨੇ, ਜਿਹਦੇ ਨਾਲ ਕਿਸਾਨੀ ਨੂੰ ਤਬਾਹ ਕੀਤਾ ਜਾ ਰਿਹਾ, ਖਾਸ ਕਰਕੇ ਪੰਜਾਬ ਨੂੰ, ਕਿਉਂਕਿ ਪੰਜਾਬ ਦਾ ਜਿਹੜਾ ਯੋਗਦਾਨ ਹੈ ਉਹ ਸੈਂਟਰ ਪੂਲ ਵਿੱਚ ਵੀ ਤੇ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ 'ਤੇ ਸਭ ਤੋਂ ਵੱਧ ਇਹਦਾ ਨੁਕਸਾਨ ਹੋਣਾ, ਜਿਸ ਕਰਕੇ ਇਹਦੇ ਸੰਬੰਧ ਵਿੱਚ ਪੰਜਾਬ ਦੀਆਂ 30 ਕਿਸਾਨ ਜਥੇਬੰਦੀਆਂ ਵੱਲੋਂ ਇਕੱਠਿਆਂ ਹੋ ਕੇ ਇਹ ਸੰਘਰਸ਼ ਸ਼ੁਰੂ ਕੀਤਾ ਗਿਆ ਸੀ ਅਤੇ ਉਸ ਤੋਂ ਬਾਅਦ ਸਮੁੱਚੇ ਭਾਰਤ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇਕੱਠਾ ਕਰਕੇ ਸੰਯੁਕਤ ਕਿਸਾਨ ਮੋਰਚਾ ਬਣਾਇਆ ਗਿਆ ਸੀ, ਜਿਹਦੇ ਸੰਬੰਧ ਜੋ ਕਿ ਇਸ ਸੰਘਰਸ਼ ਨੂੰ ਸਮੇਂ-ਸਮੇਂ ਪੜਾਅ ਬਾਈ ਪੜਾਅ ਅੱਗੇ ਲਿਜਾਂਦਿਆਂ 26 ਤੇ 27 ਨਵੰਬਰ ਦਾ ਦਿੱਲੀ ਚੱਲੋ ਦਾ ਪ੍ਰੋਗਰਾਮ ਦਿੱਤਾ ਸੀ। ਸੋ ਕੱਲ੍ਹ 25 ਤਰੀਕ ਨੂੰ, ਅੱਜ 26 ਤਰੀਕ ਹੈ ਤੇ ਕੱਲ੍ਹ 25 ਤਰੀਕ ਨੂੰ ਸਾਡੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਦਿੱਲੀ ਨੂੰ ਚਾਲੇ ਪਾਏ ਗਏ ਸਨ। ਸੋ ਦਾਸ ਇਸ ਟਾਈਮ ਤੇ ਦਿੱਲੀ ਗੁਰਦੁਆਰਾ ਮਜਨੂੰ ਕਾ ਟਿੱਲਾ ਸਾਹਿਬ ਉੱਥੇ ਪਹੁੰਚ ਚੁੱਕਾ ਅਤੇ ਬਾਕੀ ਵੀ ਜਿਹੜੇ ਲੋਕ ਨੇ ਉਹ ਸਾਰੇ ਆ ਰਹੇ ਨੇ ਵੱਖ ਵੱਖ ਥਾਵਾਂ ਤੋਂ, ਸਾਰੇ ਤੁਸੀਂ ਖਬਰਾਂ ਪੜ੍ਹ ਰਹੇ ਹੋਵੋਗੇ। ਸੋ ਕਿਉਂਕਿ ਅਕਾਲ ਤਖਤ ਤੋਂ ਅਰਦਾਸ ਕਰਨ ਦੀ ਭਾਵਨਾ ਜੋ ਸਾਡਾ ਸਿਧਾਂਤ, ਅਸੀਂ ਅੱਜ ਤੱਕ ਜਿੰਨੇ ਵੀ ਜ਼ੁਲਮ ਦੇ ਖਿਲਾਫ ਸੰਘਰਸ਼ ਸ਼ੁਰੂ ਕੀਤੇ ਨੇ ਉਹ ਸ੍ਰੀ ਅਕਾਲ ਤਖਤ ਸਾਹਿਬ ਦਾ ਓਟ ਆਸਰਾ ਲੈ ਕੇ ਗੁਰੂ ਦੀ ਹਜ਼ੂਰੀ ਵਿੱਚ ਉੱਥੋਂ ਅਰਦਾਸ ਕਰਕੇ ਚੱਲੇ ਹਾਂ। ਸੋ ਗੁਰੂ ਨੇ ਬੜੀ ਕਿਰਪਾ ਕੀਤੀ ਹੈ, ਮੈਂ ਕੋਟਿ ਕੋਟ ਧੰਨਵਾਦ ਕਰਦਾ ਹਾਂ ਜੋ ਗੁਰੂ ਨੇ ਆਪ ਅਪਾਰ ਬਖਸ਼ਿਸ਼ ਕਰਕੇ ਇਸ ਦਿੱਲੀ, ਜਿੱਥੇ ਕਿ ਅਸੀਂ ਮੋਦੀ ਨੂੰ ਅੱਜ ਰੋਸ ਪ੍ਰਦਰਸ਼ਨ ਕਰਕੇ ਦੱਸਣਾ ਕਿ ਅਸੀਂ ਤੂੰ ਦਿੱਲੀ 'ਚ ਬੜੀਆਂ ਰੋਕਾਂ ਲਾਈਆਂ, ਪਰ ਅਸੀਂ ਪਹੁੰਚ ਚੁੱਕੇ ਹਾਂ। ਸੋ ਇਹਦੇ ਨਾਲ ਨਾਲ ਮੈਂ ਸਮੁੱਚੇ ਕਿਸਾਨ ਵੀਰਾਂ ਨੂੰ ਨਹੀਂ, ਜਿੱਥੇ ਕਿਸਾਨ ਵੀਰਾਂ ਨੂੰ ਅਪੀਲ ਕਰਦਾ, ਉਹਦੇ ਨਾਲ ਨਾਲ ਸਮੂਹ ਕਿਰਤੀ ਲੋਕਾਂ ਜਿਨ੍ਹਾਂ ਦੀ ਕਿ ਲੁੱਟ ਖਸੁੱਟ ਹੋ ਰਹੀ ਆ, ਉਹ ਵੀ ਸਾਰੇ ਕਿਰਪਾ ਕਰਨ ਔਰ ਇਸ ਮੋਦੀ ਸਰਕਾਰ ਵੱਲੋਂ ਇਹ ਜਿਹੜੇ ਕਾਲੇ ਕਾਨੂੰਨ ਲਿਆਂਦੇ ਗਏ ਨੇ ਇਹਨਾਂ ਨੂੰ ਰੱਦ ਕਰਾਉਣ ਵਾਸਤੇ ਦਿੱਲੀ ਨੂੰ ਵੱਧ ਤੋਂ ਵੱਧ ਚਾਲੇ ਪਾਓ। ਜਿੱਥੇ ਵੀ ਕਿਸਾਨ ਜਥੇਬੰਦੀਆਂ ਨੂੰ ਰੋਕਿਆ ਜਾਂਦਾ, ਉਹਨਾਂ ਵੱਲੋਂ ਕੀਤੇ ਫੈਸਲੇ ਦੇ ਮੁਤਾਬਕ ਉਹਨਾਂ ਦਾ ਵੱਧ ਤੋਂ ਵੱਧ ਸਾਥ ਦਿਓ ਅਤੇ ਜਿੱਥੇ ਵੀ ਸੜਕਾਂ ਦੇ ਉੱਤੇ ਸਾਡੇ ਕਿਸਾਨ ਵੀਰ ਬੈਠੇ ਹਨ, ਲਾਗੇ ਲਾਗੇ ਦੇ ਪਿੰਡਾਂ ਨੂੰ ਖਾਸ ਕਰਕੇ ਅਪੀਲ ਕੀਤੀ ਜਾਂਦੀ ਹੈ ਕਿ ਉਹਨਾਂ ਦੇ ਲੰਗਰ ਪਾਣੀ ਦਾ, ਵੈਸੇ ਤਾਂ ਹਰ ਚੀਜ਼ ਜਿਹੜੀ ਆ ਕਿਸਾਨ ਟਰਾਲੀਆਂ 'ਚ ਲੈ ਕੇ ਆਏ ਨੇ, ਪਰ ਫਿਰ ਵੀ ਗੁਰੂ ਨਾਨਕ ਪਾਤਸ਼ਾਹ ਵੱਲੋਂ ਚਲਾਏ ਹੋਏ ਲੰਗਰ ਦੀ ਮਰਜ਼ਾਦਾ ਨੂੰ, ਪ੍ਰਥਾ ਨੂੰ ਕਾਇਮ ਰੱਖਦਿਆਂ ਹੋਇਆਂ ਵੱਧ ਤੋਂ ਵੱਧ ਪਿੰਡਾਂ ਦੇ ਜਿਹੜੇ ਨੇੜੇ ਨੇੜੇ ਵਾਲੇ ਨੇ ਉਹ ਦੁੱਧ, ਪ੍ਰਸ਼ਾਦੇ, ਹਰ ਤਰ੍ਹਾਂ ਦੀਆਂ ਦਾਲ ਸਬਜ਼ੀਆਂ ਬਣਾ ਕੇ ਤੇ ਉਹਨਾਂ ਕਿਸਾਨਾਂ ਦੀ ਸੇਵਾ ਕਰਨ ਦਾ ਜਿਹੜਾ ਉਹ ਸੁਭਾਗਾ ਸਮਾਂ ਜਿਹੜਾ ਹੈ ਇਹਨੂੰ ਪ੍ਰਾਪਤ ਕਰਨ, ਗੁਰੂ ਦੀਆਂ ਖੁਸ਼ੀਆਂ ਲੈਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।